ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਤਾਰਾਗੜ੍ਹ ਪੁਲਿਸ ਨੇ ਇੱਕ FIR 88 number ਜਿਹੜੀ ਹੈ ਸਾਡੇ ਕਲਾਇੰਟ ਸ਼੍ਰੀ ਜੋਗਿੰਦਰਪਾਲ, ਜਿਹੜੇ ਐਕਸ MLA ਨੇ, ਉਹਨਾਂ ਦੇ ਖਿਲਾਫ ਦਰਜ ਕੀਤੀ। 21 ਜਿਹੜਾ ਪਾਰਟ 1 ਜਿਹੜਾ ਮਾਈਨਿੰਗ ਐਕਟ ਦਾ, 353, 186 IPC ਦੇ ਤਹਿਤ। ਉਹਦੇ ਚ ਅੱਜ ਉਹਨਾਂ ਨੇ ਪੇਸ਼ ਕੀਤਾ ਸੀਗਾ ਡਿਊਟੀ ਮੈਜਿਸਟਰੇਟ ਸਾਹਿਬ ਦੇ, ਜਿਨ੍ਹਾਂ ਨੇ ਅੱਜ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ। ਬਾਕੀ ਫਰਦਰ ਇਹਦੇ ਤੇ ਜਿਸ ਤਰੀਕੇ ਦੇ ਨਾਲ ਵੀ ਅਸੀਂ ਉਹਨਾਂ ਦੀ ਬੇਲ ਜਿਹੜੀ ਆ ਉਹ ਮੂਵ ਕਰਾਂਗੇ ਔਰ ਜੋ ਵੀ ਬਣਦੀ ਕਾਰਵਾਈ ਲਾਅ ਮੁਤਾਬਕ ਹੈ ਉਹ ਕਰਾਂਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਤਾਰਾਗੜ੍ਹ ਪੁਲਿਸ ਨੇ ਇੱਕ FIR 88 number ਜਿਹੜੀ ਹੈ ਸਾਡੇ ਕਲਾਇੰਟ ਸ਼੍ਰੀ ਜੋਗਿੰਦਰਪਾਲ, ਜਿਹੜੇ ਐਕਸ MLA ਨੇ, ਉਹਨਾਂ ਦੇ ਖਿਲਾਫ ਦਰਜ ਕੀਤੀ। 21 ਜਿਹੜਾ ਪਾਰਟ 1 ਜਿਹੜਾ ਮਾਈਨਿੰਗ ਐਕਟ ਦਾ, 353, 186 IPC ਦੇ ਤਹਿਤ। ਉਹਦੇ ਚ ਅੱਜ ਉਹਨਾਂ ਨੇ ਪੇਸ਼ ਕੀਤਾ ਸੀਗਾ ਡਿਊਟੀ ਮੈਜਿਸਟਰੇਟ ਸਾਹਿਬ ਦੇ, ਜਿਨ੍ਹਾਂ ਨੇ ਅੱਜ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ। ਬਾਕੀ ਫਰਦਰ ਇਹਦੇ ਤੇ ਜਿਸ ਤਰੀਕੇ ਦੇ ਨਾਲ ਵੀ ਅਸੀਂ ਉਹਨਾਂ ਦੀ ਬੇਲ ਜਿਹੜੀ ਆ ਉਹ ਮੂਵ ਕਰਾਂਗੇ ਔਰ ਜੋ ਵੀ ਬਣਦੀ ਕਾਰਵਾਈ ਲਾਅ ਮੁਤਾਬਕ ਹੈ ਉਹ ਕਰਾਂਗੇ।